ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਭੂਤਾਂ। ਪਿੰਡ ਭੂਤਾਂ ਦੇ ਵਿੱਚ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਜਨਮ ਦਿਨ ਦੇ ਉੱਪਰ ਨਗਰ ਨੇ ਤੱਕ ਇਕੱਠਾ ਹੋਣਾ ਹੀ ਹੈ। ਨਗਰ ਦੇ ਨਾਲ ਨਾਲ ਉਸ ਦੇ ਬਾਰੇ ਸਭ ਤੋਂ ਅੱਗੇ ਵੱਡਾ ਚਾਨਣਾ ਪਾਉਣ ਦੇ ਲਈ ਮਿਸ਼ਨਰੀ ਕਲਾਕਾਰ ਵਿੱਕੀ ਬਹਾਦਰ ਕੇ ਪਹੁੰਚ ਰਹੇ ਹਨ, ਜਿਨ੍ਹਾਂ ਦੀਆਂ ਮੁਲਾਕਾਤਾਂ, ਤਸਵੀਰਾਂ, ਵੀਡੀਓ ਸਿੱਧੀ ਹੀ DESH SEWAK ਦੇ ਉੱਪਰ ਸਾਂਝੀ ਕਰਨ ਜਾ ਰਹੇ ਹਾਂ।
ਤੋੜ ਦਿੱਤਾ ਹਰੇ ਬੰਦਿਸ਼ਾਂ ਦਾ ਤਾਲਾ ਏ, ਤੋੜ ਦਿੱਤਾ ਹਰੇ ਬੰਦਿਸ਼ਾਂ ਦਾ ਤਾਲਾ ਏ। ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਦੋ ਮੋਤੀ ਇੱਕ ਮਾਲਾ ਦੇ। ਹੱਕ ਸੱਚ ਤੇ ਰਾਜ ਭਾਗ ਦੀ ਦੋਵਾਂ ਨੇ ਹੀ ਗੱਲ ਕੀਤੀ, ਕੌਮ ਸਾਡੀ ਦੀ ਉੱਚੀ ਤਾਣੀ ਦੋਵਾਂ ਨੇ ਹੀ ਗੱਲ ਕੀਤੀ, ਦੋਵਾਂ ਨੇ ਹੀ ਗੱਲ ਕੀਤੀ, ਦੋਵਾਂ ਨੇ ਹੀ ਗੱਲ ਕੀਤੀ। ਹੱਕ ਸੱਚ ਤੇ ਰਾਜ ਭਾਗ ਦੀ ਦੋਵਾਂ ਨੇ ਹੀ ਗੱਲ ਕੀਤੀ, ਕੌਮ ਸਾਡੀ ਦੀ ਉੱਚੀ ਤਾਣੀ ਦੋਵਾਂ ਨੇ ਹੀ ਗੱਲ ਕੀਤੀ, ਦੋਵਾਂ ਨੇ ਹੀ ਗੱਲ ਕੀਤੀ, ਦੋਵਾਂ ਨੇ ਹੀ ਗੱਲ ਕੀਤੀ। ਨਾਨੀ ਆਖੇ ਫਗਵਾੜੇ ਵਾਲਾ, ਆਖੇ ਫਗਵਾੜੇ ਵਾਲਾ, ਦੋਵੇਂ ਉੱਚੀ ਖਿਆਲਾਂ ਦੇ। ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ। ਦੋਵੇਂ ਜ਼ਿੰਦਗੀ 'ਚ ਕਰ ਗਏ ਉਜਾਲਾ ਨੇ, ਦੋਵੇਂ ਜ਼ਿੰਦਗੀ 'ਚ ਕਰ ਗਏ ਉਜਾਲਾ ਨੇ। ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਇੱਕ ਮਾਲਾ ਦੇ, ਗੁਰੂ ਰਵਿਦਾਸ ਬਾਬਾ ਸਾਹਿਬ ਦੋ ਮੋਤੀ ਮਾਲਾਂਗੇ। ਪਿਆਰ ਦਾ ਸਬੂਤ ਦੇ ਰਹੇ ਹੋ। ਸਾਡੇ ਸਤਿਕਾਰਯੋਗ ਸਾਥੀ ਪਹੁੰਚੇ, ਵੱਡੇ ਭਰਾ ਨੇ ਸਾਡੇ ਅੱਜ ਦਾ ਪ੍ਰੋਗਰਾਮ ਜੋ ਲਾਈਵ ਕਰ ਰਹੇ, ਇਹਨਾਂ ਦਾ ਧੰਨਵਾਦ। ਇਹਨਾਂ ਵੱਲੋਂ ਪਿਆਰ ਆਇਆ ਹੈ, ਮੇਰੇ ਮਕਾਨਾਂ ਵੱਲੋਂ ਪਿਆਰ ਆਇਆ ਹੈ। ਅੱਜ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦਾ ਆਪਾਂ ਇੱਕ ਸੌ ਤੇਤੀਵਾਂ ਜਨਮ ਦਿਨ ਮਨਾ ਰਹੇ ਹਾਂ। ਲੋਕ ਮਹਾਨ ਹੁੰਦੇ ਐ ਜਿਹੜੇ ਆਪਣੇ ਮਹਾਨ ਮਹਾਪੁਰਸ਼ਾਂ ਨੂੰ ਯਾਦ ਰੱਖਦੇ ਐ, ਤੇ ਲੋਕ ਧੰਨ ਧੰਨ ਯੋਗ ਹੁੰਦੇ ਜਿਹੜੇ ਆਪਣੇ ਮਹਾਨ ਮਹਾਪੁਰਸ਼ਾਂ ਦੀ ਵਿਚਾਰਧਾਰਾ ਤੇ ਕੰਮ ਕਰਦੇ ਐ। ਅੱਜ ਤੁਹਾਡੇ ਨਗਰ ਦੇ ਵਿੱਚ ਮੈਨੂੰ ਦੂਸਰੀ ਵਾਰੀ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਮੈਂ ਧੰਨਵਾਦ ਕਰਦਾ ਸਾਰੀ ਨਗਰ ਦਾ, ਪ੍ਰਬੰਧਕ ਕਮੇਟੀ ਦਾ, ਸਤਿਕਾਰਯੋਗ ਮਾਸਟਰ ਰੋਸ਼ਨ ਜੀ, ਇਹਨਾਂ ਦੀ ਪੂਰੀ ਟੀਮ ਹੈ। ਸੋ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਨੂੰ ਆਪਾਂ ਯਾਦ ਕਰੀਏ ਸਾਰੇ ਜਣੇ ਇੱਕ ਵਾਰੀ, ਸਾਰੇ ਜਣੇ ਬਾਬਾ ਸਾਹਿਬ ਦੀ ਬੁਲਾਈਏ ਫਤਿਹ ਕਿ ਜੈ ਭੀਮ, ਜੈ ਭੀਮ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਉਹ ਮਾੜੇ ਨੂੰ ਕਿਸੇ ਉਠਾਇਆ ਨਹੀਂ, ਸਦਾ ਜ਼ੋਰ ਰਿਹਾ ਪਹਿਲਵਾਨਾਂ ਦਾ। ਮਾੜੇ ਨੂੰ ਕਿਸੇ ਉਠਾਇਆ ਨਹੀਂ, ਉਹ ਸਦਾ ਜ਼ੋਰ ਰਿਹਾ ਪਹਿਲਵਾਨਾਂ ਦਾ। ਜੇ ਜੀਵਨ ਸਿਹਤ ਨਹੀਂ ਮਿਲਦੀ, ਕੀ ਲਾਭ ਧਰਮ ਅਸਥਾਨਾਂ ਦਾ। ਉਹ ਜਿਹੜਾ ਕਿਸਮਤ ਬਾਤ ਸਿਖਾਉਂਦਾ ਹੈ, ਉਹ ਧਰਮ ਹੈ ਬੇਈਮਾਨਾਂ ਦਾ। ਉਹ ਨਹੀਂ ਆਪਣੇ ਘਰ ਤੇ ਰਹਿਣ ਦੇਣਾ ਅਸੀਂ ਕਬਜ਼ਾ ਹੁਣ ਮਹਿਮਾਨਾਂ ਦਾ। ਭੀਮ ਰਾਓ ਨੇ ਲਾਲਚ ਨਹੀਂ ਕੀਤਾ ਇਹ ਜਾਇਦਾਦਾਂ ਅਤੇ ਮਕਾਨਾਂ ਦਾ। ਉਹ ਦੁਨੀਆ ਤੇ ਝੰਡਾ ਝੁਲਦਾ ਹੈ ਬਾਬਾ ਸਾਹਿਬ ਜੀ ਤੇਰੀਆਂ ਸ਼ਾਨਾਂ ਦਾ।
ਜੇ ਚਾਹੁੰਦੇ ਨੇਕ ਕਮਾਈ ਤੋਂ ਉਹ ਸੋਨੇ ਦੇ ਮਹਿਲ ਬਣਾ ਲੈਂਦੇ, ਜੇ ਧਨ ਹੀ ਇਕੱਠਾ ਕਰਨਾ ਸੀ ਉਹ ਭਾਵੇਂ ਤੇਰਾ ਹੀ
ਨੋਟ ਕਮਾ ਲੈਂਦੇ।
ਜੇ ਲਾਲਚ ਹੁੰਦਾ ਕੁਰਸੀ ਦਾ ਉਹ ਸਾਰੀ ਉਮਰ ਵਜ਼ੀਰੀ ਪਾ ਲੈਂਦੇ। ਜੋ ਕਰਜ਼ਾ ਖੜਾ ਸੀ ਸਿਰ ਉੱਤੇ ਆਪਣਾ ਹੀ ਕਰਜ਼
ਸਿਖਾ ਲੈਂਦੇ।
ਸਹਿਜਲ ਇਕਲੌਤੇ ਪੁੱਤਰ ਨੂੰ ਉਹ ਜੋ ਚਾਹੁੰਦੇ ਉਹ ਬਣਾ ਲੈਂਦੇ, ਜਾਂ ਦੁਨੀਆਦਾਰੀ ਕਰ ਲੈਂਦੇ ਜਾਂ ਬਾਬਾ
ਬਾਬਾ ਸਾਹਿਬ ਕਹਾ ਲੈਂਦੇ।
ਉਹ ਜਾਂ ਦੁਨੀਆਦਾਰੀ ਕਰ ਲੈਂਦੇ ਜਾਂ ਬਾਬਾ ਸਾਹਿਬ
ਕਹਾ ਲੈਂਦੇ।
ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ,
ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ,
ਕੋਈ ਮਿਸ਼ਨ ਨਿਸ਼ਾਨਾ ਸੀ,
ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ।
ਆਏ ਬਾਬਾ ਸਾਹਿਬ ਬਣ ਕੇ,
ਆਏ ਬਾਬਾ ਸਾਹਿਬ ਬਣ ਕੇ,
ਕਿਹਨੂੰ ਲੱਭਦਾ ਜ਼ਮਾਨਾ ਸੀ,
ਕਿਹਨੂੰ ਲੱਭਦਾ ਜ਼ਮਾਨਾ ਸੀ, ਕਿਹਨੂੰ ਲੱਭਦਾ ਜ਼ਮਾਨਾ ਸੀ।
ਬੂਹੇ ਸਿੱਖਿਆ ਦੇ ਖੋਲ ਦਿੱਤੇ,
ਬੂਹੇ ਵਿੱਦਿਆ ਦੇ ਖੋਲ ਦਿੱਤੇ, ਬੂਹੇ ਵਿੱਦਿਆ ਦੇ ਖੋਲ ਦਿੱਤੇ, ਬੂਹੇ ਵਿੱਦਿਆ ਦੇ ਖੋਲ ਦਿੱਤੇ,
ਬੂਹੇ ਵਿੱਦਿਆ ਦੇ ਖੋਲ ਦਿੱਤੇ,
ਬੂਹੇ ਵਿੱਦਿਆ ਦੇ ਖੋਲ ਦਿੱਤੇ, ਬੂਹੇ ਵਿੱਦਿਆ ਦੇ ਖੋਲ ਦਿੱਤੇ, ਬੂਹੇ ਵਿੱਦਿਆ ਦੇ ਖੋਲ ਦਿੱਤੇ।
ਠੇਕੇਦਾਰ
ਅਕਲਾਂ ਦੇ, ਠੇਕੇਦਾਰ ਅਕਲਾਂ ਦੇ,
ਭੀਮ ਮਿੱਟੀ ਵਿੱਚ
ਰੋਲ ਦਿੱਤੇ, ਭੀਮ ਮਿੱਟੀ ਵਿੱਚ ਰੋਲ ਦਿੱਤੇ, ਭੀਮ ਮਿੱਟੀ ਵਿੱਚ ਰੋਲ ਦਿੱਤੇ।
ਰਾਜਨੀਤੀ ਵੀ ਅਸੂਲਾਂ ਦੀ, ਰਾਜਨੀਤੀ ਵੀ ਅਸੂਲਾਂ ਦੀ, ਰਾਜਨੀਤੀ ਵੀ ਅਸੂਲਾਂ ਦੀ, ਰਾਜਨੀਤੀ ਵੀ ਅਸੂਲਾਂ ਦੀ,
ਰਾਜਨੀਤੀ ਵੀ ਅਸੂਲਾਂ ਦੀ,
ਰਾਜਨੀਤੀ ਵੀ ਅਸੂਲਾਂ ਦੀ, ਰਾਜਨੀਤੀ ਵੀ ਅਸੂਲਾਂ ਦੀ, ਰਾਜਨੀਤੀ ਵੀ ਅਸੂਲਾਂ ਦੀ।
ਉਹ ਤਾਂ ਸਾਨੂੰ
ਫੁੱਲ ਦੇ ਗਿਆ, ਉਹ ਤਾਂ ਸਾਨੂੰ ਫੁੱਲ ਦੇ ਗਿਆ।
ਜੇ ਦਿਸੇ ਜਿਸ ਸੂਲਾਂ ਦੀ,
ਜੇ ਦਿਸੇ ਜਿਸ ਸੂਲਾਂ ਦੀ, ਜੇ ਦਿਸੇ ਜਿਸ ਸੂਲਾਂ ਦੀ। ਮੇਰੀ ਜਾਨ ਕਿਤਾਬਾਂ ਨੇ, ਮੇਰੀ ਜਾਨ ਕਿਤਾਬਾਂ ਨੇ, ਮੇਰੀ ਜਾਨ ਕਿਤਾਬਾਂ ਨੇ, ਮੇਰੀ ਜਾਨ ਕਿਤਾਬਾਂ ਨੇ,
ਮੇਰੀ ਜਾਨ ਕਿਤਾਬਾਂ ਨੇ,
ਮੇਰੀ ਜਾਨ ਕਿਤਾਬਾਂ ਨੇ, ਮੇਰੀ ਜਾਨ ਕਿਤਾਬਾਂ ਨੇ, ਮੇਰੀ ਜਾਨ ਕਿਤਾਬਾਂ ਨੇ।
ਲਿਖਤਾਂ
ਸਦਾ ਰਹਿਣੀਆਂ, ਲਿਖਤਾਂ ਸਦਾ ਰਹਿਣੀਆਂ।
ਸੁੱਕ ਜਾਣਾ ਗੁਲਾਬਾਂ ਨੇ,
ਸੁੱਕ ਜਾਣਾ ਗੁਲਾਬਾਂ ਨੇ, ਸੁੱਕ ਜਾਣਾ ਗੁਲਾਬਾਂ ਨੇ।
ਪਹਿਲਾਂ।
ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ।
ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਸਾਥੀ ਆਏ ਪਿੰਡ ਮੰਗੂਵਾਲ ਤੋਂ, ਉਹਨਾਂ ਨੂੰ ਬੈਠਣ ਵਾਸਤੇ ਕੁਰਸੀ ਦਿੱਤੀ ਜਾਵੇ। ਪਿੱਛੇ ਖੜ ਕੇ ਸਾਥੀ ਪਿੰਡ ਮੰਗੂਵਾਲ ਤੋਂ ਆਏ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਕੁਰਸੀ ਦੇ ਦਿਓ। ਪਾਈਆਂ ਕਸਮਾਂ ਪੁਗਾ ਦਿੱਤੀਆਂ,
ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ,
ਪਾਈਆਂ ਕਸਮਾਂ ਪੁਗਾ
ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ।
ਕਸ਼ਟ ਹੰਢਾ ਕੇ ਲੰਘ
ਕਸ਼ਟ ਹੰਢਾ ਕੇ ਲੰਘ ਤੇ
ਭੀਮ ਡਿਗਰੀਆਂ ਕਰ ਲਈਆਂ,
ਭੀਮ ਡਿਗਰੀਆਂ ਕਰ ਲਈਆਂ, ਭੀਮ ਡਿਗਰੀਆਂ ਕਰ ਲਈਆਂ।
ਬਹੁਤ ਸਾਰੇ ਘਰਾਂ ਵਿੱਚ ਜਾਣ ਦਾ ਮੌਕਾ ਮਿਲਦਾ ਹੈ। ਬਹੁਤ ਸਾਰੇ ਘਰਾਂ ਵਿੱਚ ਚਾਹੀਦਾ ਕਿ ਜਦੋਂ ਘਰ ਦੀ ਮੁਖੀ ਗੇਟ ਖੋਲ੍ਹਦੀ ਹੈ, ਉਹਨੂੰ ਕਹੀਦਾ ਬੀਬੀ ਜੀ ਜੈ ਭੀਮ, ਤੇ ਉਹ ਬੀਬੀ ਸਾਡੇ ਮੂੰਹ ਵੱਲ ਦੇਖੀ ਜਾਂਦੀ ਹੈ। ਬਹੁਤ ਸਾਰੇ ਘਰਾਂ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਤੇ ਬੀਬੀਆਂ ਨੂੰ ਜਾ ਕੇ ਜੈ ਭੀਮ ਬੁਲਾਈਦੀ ਹੈ, ਬੀਬੀਆਂ ਸਾਡੇ ਮੂੰਹ ਵੱਲ ਦੇਖੀ ਜਾਂਦੀਆਂ, ਜਿੱਦਾਂ ਕਿ ਪਾਕਿਸਤਾਨ ਦੀ ਫਤਿਹ ਬੁਲਾਤੀ ਹੁੰਦੀ ਹੈ। ਤੇ ਜਿਹਨੂੰ ਵੀਹ ਸੌ ਚੌਵੀ ਦੇ ਅੰਦਰ ਜੈ ਭੀਮ ਦਾ ਜਵਾਬ ਜੈ ਭਾਰਤ ਨਹੀਂ ਦੇਣੇ ਆਉਂਦਾ। ਤੇ ਬਹੁਤ ਸਾਰੇ ਘਰਾਂ ਵਿੱਚ ਜਾਈਦਾ, ਉਹਨਾਂ ਦੇ ਕਮਰੇ ਚੈੱਕ ਕਰੀਦੇ ਹੈ, ਬਾਬਾ ਸਾਹਿਬ ਦੀ ਫੋਟੋ ਨਜ਼ਰ ਨਹੀਂ ਆਉਂਦੀ। ਤੇ ਜਿਨ੍ਹਾਂ ਘਰੇ ਬਾਬਾ ਸਾਹਿਬ ਦੀ ਫੋਟੋ ਹੈ ਨਹੀਂ, ਉਹਨਾਂ ਘਰੇ ਬਾਬਾ ਸਾਹਿਬ ਦੀ ਕਿਤਾਬ ਕਿੱਥੋਂ ਹੋਊਗੀ? ਤੇ ਜਿਨ੍ਹਾਂ ਘਰੇ ਬਾਬਾ ਸਾਹਿਬ ਦੀ ਕਿਤਾਬ ਹੈ ਨਹੀਂ, ਫਿਰ ਉਹਨਾਂ ਨੂੰ ਕੀ ਪਤਾ ਕਿ ਕਿਹੜੀ ਸੋਚ ਸੀ ਬਾਬਾ ਸਾਹਿਬ ਦੀ, ਬਾਬਾ ਸਾਹਿਬ ਦੀ ਕਿਹੜੀ ਸੋਚ ਤੇ ਪਹਿਰਾ ਦੇਣਾ। ਤੇ ਜਦੋਂ ਉਸੇ ਘਰ ਵਿੱਚ ਜਦੋਂ ਉਸੇ ਘਰ ਵਿੱਚ ਉਸੇ ਬੀਬੀ ਨੇ ਪੁੱਛੀਦਾ ਕਿ ਇਹ ਗੁੜੀਆ ਕੀ ਕਰਦੀ ਹੈ, ਭਰਾ ਕੀ ਕਰਦਾ, ਕਹਿੰਦੇ ਕੁਛ ਨਹੀਂ ਕਰਦੇ। ਇਹ ਪੜ੍ਹਦੇ ਕਿਉਂ ਨਹੀਂ, ਇਹ ਸਕੂਲੋਂ ਹਟਾ ਲਏ ਕਿਉਂ? ਗਰੀਬੀ ਹੈ। ਕਿੰਨੀ ਕੁ ਗਰੀਬੀ ਹੈ? ਉਹ ਮੇਰੇ ਸਮਾਜ ਦੇ ਲੋਕੋ, ਅਸੀਂ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਤੋਂ ਸੌ ਗੁਣਾ ਜ਼ਿਆਦਾ ਅਮੀਰ ਹਾਂ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੂੰ ਕਲਾਸ ਤੋਂ ਬੋਰੀ ਤੇ ਬਹਿ ਕੇ ਪੜ੍ਹਨਾ ਪਿਆ ਸੀ। ਕਿਆ ਸਾਡੇ ਬੱਚੇ ਨੂੰ ਕੋਈ ਬਾਹਰ ਕਲਾਸ ਤੋਂ ਬੋਰੀ ਤੇ ਤਾਂ ਨਹੀਂ ਬਿਠਾਉਂਦਾ? ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਦੇ ਨਾਈ ਨੇ ਵਾਲ ਨਹੀਂ ਸੀ ਕੱਟੇ।
ਕਿਆ ਸਾਡੇ ਬੱਚੇ ਟਕਾਈ ਵਾਲ ਨਹੀਂ ਕਰਦਾ? ਬਾਬਾ ਸਾਹਿਬ ਅੰਬੇਡਕਰ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣ ਕੇ ਆਏ ਸੀ, ਉਹਦੇ ਚਪੜਾਸੀ ਨੇ ਉਹਨੂੰ ਚਾਹ ਦਾ ਕੱਪ ਨਹੀਂ ਪਿਲਾਇਆ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਨੂੰ ਪਾਰਸੀ ਸਰਾਂ ਵਿੱਚ ਕਿਸੇ ਨੇ ਕਿਰਾਏ ਤੇ ਰਹਿਣ ਲਈ ਕਮਰਾ ਨਹੀਂ ਦਿੱਤਾ ਸੀ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਨੂੰ ਟਾਂਗੇ ਘੋੜੇ ਤੋਂ ਧੱਕੇ ਮਾਰ ਕੇ ਥੱਲੇ ਲਾਹ ਦਿੱਤਾ ਸੀ। ਕਿ ਅਸੀਂ ਬਾਬਾ ਸਾਹਿਬ ਤੋਂ ਵੀ ਜ਼ਿਆਦਾ ਗਰੀਬ ਆ? ਗਰੀਬੀ ਕਾਰਨ ਪੜ੍ਹਾਈ ਛੱਡਣ ਵਾਲਿਓ, ਜੇ ਛੱਡਣੇ ਆ ਤਾਂ ਅੰਧ ਵਿਸ਼ਵਾਸ ਛੱਡੋ, ਜੇ ਛੱਡਣੇ ਆ ਤਾਂ ਪਖੰਡ ਛੱਡੋ, ਜੇ ਛੱਡਣੇ ਆ ਤਾਂ ਅਡੰਬਰ ਛੱਡੋ। ਅੱਧੀ ਗਰੀਬੀ ਪਖੰਡਾਂ ਨੇ ਪਾਈ ਹੋਈ ਹੈ। ਆਓ ਮੇਰੇ ਸਮਾਜ ਦੇ ਲੋਕੋ, ਗਰੀਬੀ ਨਿਕਲ ਜਾਂਦੀ ਹੈ, ਪਰ ਸਮੇਂ ਨਾਲ ਛੱਡੀ ਪੜ੍ਹਾਈ ਸਮਾਂ ਹੱਥ ਨਹੀਂ ਆਉਂਦਾ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਨੇ ਗਰੀਬੀ ਤਾਂ ਝੱਲ ਲਈ, ਪਰ ਜਿਹੜੀਆਂ ਉਹ ਡਿਗਰੀਆਂ ਕਰ ਗਿਆ, ਅੱਜ ਜਿਹੜੀਆਂ ਅਸੀਂ ਕੁਰਸੀਆਂ ਦਾ ਆਨੰਦ ਮਾਣ ਰਹੇ ਹਾਂ, ਇਹ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਹੈ। ਕੀ ਲਿਖਿਆ ਜ਼ਰਾ ਗੌਰ ਕਰਿਓ। ਪਾਈਆਂ ਕਸਮਾਂ
ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ, ਪਾਈਆਂ ਕਸਮਾਂ ਪੁਗਾ ਦਿੱਤੀਆਂ।
ਪਾਈਆਂ ਕਸਮਾਂ ਕਸ਼ਟ
ਹੰਢਾ ਕੇ ਤਨ ਤੇ, ਕਸ਼ਟ ਹੰਢਾ ਕੇ ਤਨ ਤੇ,
ਕੀਮ ਡਿਗਰੀਆਂ ਕਰ
ਭੀਮ ਡਿਗਰੀਆਂ ਕਰ ਲਈਆਂ, ਭੀਮ ਡਿਗਰੀਆਂ ਕਰ ਲਈਆਂ।
ਮੈਂ ਪਰਸੋਂ ਦੀ ਰਾਤ ਪਿੰਡ ਲੁਮੇਲੀ ਸੀ ਤੇ ਮੈਂ ਛੇ ਦਿਨ ਪਹਿਲਾਂ ਪਿੰਡ ਪਤਾਰੇ ਸੀ। ਮੈਂ ਪ੍ਰੋਗਰਾਮ ਕਰਕੇ ਸਟੇਜ ਤੋਂ ਉਤਰਿਆ ਤਾਂ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ, ਭਾਜੀ ਤੁਹਾਨੂੰ ਪੇਮੈਂਟ ਗੂਗਲ ਪੇ ਕਰ ਦਈਏ, ਤੁਹਾਨੂੰ ਪੇਮੈਂਟ ਪੇਟੀਐਮ ਕਰ ਦਈਏ।
ਮੈਂ ਇੱਕਦਮ ਬਾਬਾ ਸਾਹਿਬ ਨੂੰ ਯਾਦ ਕੀਤਾ, ਬਾਬਾ ਸਾਹਿਬ ਤੁਸੀਂ ਦੁਨੀਆ ਤੋਂ ਗਏ, ਤੁਹਾਡੇ ਸਿਰ ਤੇ ਕਰਜ਼ਾ ਸੀ, ਤੁਸੀਂ ਕਰਜ਼ਾਈ ਹੋ ਕੇ ਦੁਨੀਆ ਤੋਂ ਗਏ। ਬਾਬਾ ਸਾਹਿਬ ਤੁਸੀਂ ਦੁਨੀਆ ਤੋਂ ਗਏ, ਤੁਹਾਡੇ ਸਿਰ ਤੇ ਕਰਜ਼ਾ ਸੀ, ਅੱਜ ਤੇਰੀ ਐਡੀ ਕਿਰਪਾ ਹੈ, ਤੇਰੀ ਕੌਮ ਦੇ ਮੋਬਾਈਲਾਂ ਵਿੱਚ ਵੀ ਪੈਸੇ ਆ, ਇਹਨਾਂ ਦੀਆਂ ਬੈਂਕਾਂ ਵਿੱਚ ਵੀ ਪੈਸੇ ਆ, ਇਹ ਬਾਬਾ ਸਾਹਿਬ ਦੀ ਕਿਰਪਾ ਹੈ। ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ,
ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ, ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ, ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ,
ਕੀਤੇ ਜ਼ਾਲਮਾਂ ਦੇ
ਮਾੜੇ ਹਾਲ ਸੀ, ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ, ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ, ਕੀਤੇ ਜ਼ਾਲਮਾਂ ਦੇ ਮਾੜੇ ਹਾਲ ਸੀ।
ਜਦੋਂ ਆ ਕੇ ਭੀਮ ਲੜਿਆ,
ਜਦੋਂ ਆ ਕੇ ਭੀਮ ਲੜਿਆ,
ਇੱਕ ਨਿੱਕੇ ਜਿਹੇ
ਪੈਨ ਨਾਲ ਸੀ, ਇੱਕ ਨਿੱਕੇ ਜਿਹੇ ਪੈਨ ਨਾਲ ਸੀ, ਇੱਕ ਨਿੱਕੇ ਜਿਹੇ ਪੈਨ ਨਾਲ ਸੀ। ਕੀਤੇ ਕੌਲ ਨਿਭਾ ਦਿੱਤੇ, ਕੀਤੇ ਵਾਅਦੇ ਪੁਗਾ ਦਿੱਤੇ, ਕੀਤੇ ਕੌਲ ਨਿਭਾ ਦਿੱਤੇ, ਕੀਤੇ ਵਾਅਦੇ ਪੁਗਾ ਦਿੱਤੇ,
ਕੀਤੇ ਕੌਲ ਨਿਭਾ ਦਿੱਤੇ, ਕੀਤੇ ਵਾਅਦੇ ਪੁਗਾ ਦਿੱਤੇ,
ਕੀਤੇ ਕੌਲ ਨਿਭਾ ਦਿੱਤੇ, ਕੀਤੇ ਵਾਅਦੇ ਪੁਗਾ ਦਿੱਤੇ।
ਸਦੀਆਂ ਤੋਂ ਭਟਕਿਆਂ ਲਈ,
ਸਦੀਆਂ ਤੋਂ ਭਟਕਿਆਂ ਲਈ ਭੀਮ ਰਸਤੇ ਬਣਾ ਦਿੱਤੇ, ਭੀਮ ਰਸਤੇ ਬਣਾ ਦਿੱਤੇ, ਭੀਮ ਰਸਤੇ ਬਣਾ ਦਿੱਤੇ। ਬਾਬਾ ਸਾਹਿਬ ਦਾ ਵੀ ਕੀ ਕਹਿਣਾ, ਭੀਮ ਰਾਓ ਦਾ ਵੀ ਕੀ ਕਹਿਣਾ, ਬਾਬਾ ਸਾਹਿਬ ਦਾ ਵੀ ਕੀ ਕਹਿਣਾ, ਭੀਮ ਰਾਓ ਦਾ ਵੀ ਕੀ ਕਹਿਣਾ।
ਮੈਂ ਇੱਕ ਜਗ੍ਹਾ ਤੇ ਪ੍ਰੋਗਰਾਮ ਕਰ ਰਿਹਾ ਸੀ ਬਾਬਾ ਸਾਹਿਬ ਦਾ। ਇੱਕ ਸਰਕਾਰੀ ਨੌਕਰੀ ਰਿਟਾਇਰ ਬੰਦਾ ਉਹ ਪਰਚੀ ਤੇ ਲਿਖ ਕੇ ਦੇ ਕੇ ਗਿਆ, ਕਹਿੰਦਾ ਵਿੱਕੀ ਜੀ, ਜਿਹੜਾ ਅੱਜ ਦਾ ਇਹ ਬਾਬਾ ਸਾਹਿਬ ਦਾ ਪ੍ਰੋਗਰਾਮ ਹੋ ਰਿਹਾ, ਮੈਂ ਇਹ 'ਚ ਵੀਹ ਕਿਲੋ ਦੁੱਧ ਦੀ ਸੇਵਾ ਕੀਤੀ ਹੈ। ਕਹਿੰਦਾ ਤੁਸੀਂ ਮਾਈਕ ਵਿੱਚ ਬੋਲੋ ਕਿ ਮੈਂ ਅੱਜ ਦੇ ਪ੍ਰੋਗਰਾਮ ਵਿੱਚ ਵੀਹ ਕਿਲੋ ਦੁੱਧ ਦੀ ਸੇਵਾ ਕੀਤੀ ਆ। ਨਾਲੇ ਮੈਂ ਪਰਚੀ ਦੇਖੀ ਜਾਂਦਾ, ਨਾਲੇ ਉਹਦੇ ਮੂੰਹ ਵੱਲ ਦੇਖੀ ਜਾਂਦਾ। ਮੈਂ ਹੁਣ ਤੈਨੂੰ ਕਵਾਂਗੀ ਕਿ ਚੌਦਾਂ ਅਪ੍ਰੈਲ ਤੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਕੇਕ ਕੱਟ ਕੇ ਬਾਬਾ ਸਾਹਿਬ ਦਾ ਕਰਜ਼ਾ ਲਹਿ ਜਾਊਗਾ? ਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਤੇ ਲੱਡੂ ਵੰਡ ਕੇ ਬਾਬਾ ਸਾਹਿਬ ਦਾ ਕਰਜ਼ਾ ਲਹਿ ਜਾਊਗਾ? ਕਿ ਬਾਬਾ ਸਾਹਿਬ ਦੇ ਬੁੱਤ ਤੇ ਹਾਰ ਪਾਉਣਾ, ਉਹਦੇ ਅੱਗੇ ਮੋਮਬੱਤੀ ਜਗਾਉਣਾ ਬਾਬਾ ਸਾਹਿਬ ਦਾ ਕਰਜ਼ਾ ਲਹਿ ਜਾਊਗਾ? ਕਿ ਜਿਹੜੀਆਂ ਬਾਬਾ ਸਾਹਿਬ ਸਾਨੂੰ ਮਲਾਈਆਂ ਖਾਣ ਨੂੰ ਦੇ ਕੇ ਗਏ ਆ, ਉਹ ਵੀਹ ਕਿਲੋ ਦੁੱਧ ਦੇ ਨਾਲ ਬਾਬਾ ਸਾਹਿਬ ਦਾ ਕਰਜ਼ਾ ਲਹਿ ਜਾਊਗਾ? ਜੇ ਮੈਂ ਮਾਈਕ ਵਿੱਚ ਬੋਲ ਰਿਹਾ ਤੇ ਤੁਸੀਂ ਕੁਰਸੀ ਤੇ ਬੈਠੇ ਆ, ਇਹ ਕਿਸੇ ਦੇਵੀ ਦੇਵਤੇ ਪੀਰ ਪੈਗੰਬਰ ਦੀ ਦੌਲਤ ਨਹੀਂ, ਇਹ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਦੀ ਦੇਣ ਹੈ, ਤੁਹਾਨੂੰ ਕੁਰਸੀਆਂ ਮਿਲੀਆਂ ਹੋਈਆਂ। ਤੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਬਾਬਾ ਸਾਹਿਬ ਦਾ ਪ੍ਰੋਗਰਾਮ ਕਰਾਤਾ, ਸਾਡਾ ਫਰਜ਼ ਨਿਭ ਗਿਆ, ਬਸ ਠੀਕ ਆ, ਗੱਲ ਬਣ ਗਈ। ਭੁੱਲ ਜਾਇਓ, ਭੁੱਲ ਜਾਇਓ ਕਿ ਬਾਬਾ ਸਾਹਿਬ ਦਾ ਇਕੱਲਾ ਪ੍ਰੋਗਰਾਮ ਕਰਾਉਣ ਨਾਲ ਕ੍ਰਾਂਤੀ ਆ ਜਾਊਗੀ, ਕਦੇ ਵੀ ਨਹੀਂ ਆਊਗੀ। ਕਿਉਂਕਿ ਸਾਨੂੰ ਪ੍ਰੋਗਰਾਮ ਕਰਾਉਣ ਤੋਂ ਬਾਅਦ ਬਾਕੀ ਸਾਰਾ ਸਾਲ ਅਸੀਂ ਕੀ ਕਰਦੇ ਹਾਂ, ਚਿੰਤਾ ਇਸ ਗੱਲ ਦੀ ਆ ਕਿ ਅਸੀਂ ਗੁਰੂ ਰਵਿਦਾਸ ਦਾ ਦੱਸਿਆ ਹੋਇਆ ਰਸਤਾ, ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਦਾ ਦੱਸਿਆ ਹੋਇਆ ਰਾਹ ਅਪਣਾਇਆ। ਜੇ ਨਹੀਂ ਅਪਣਾਇਆ ਫਿਰ ਸਾਨੂੰ ਕੀ ਪਤਾ ਕਿ ਕਿਹੜੀ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ। ਬਾਬਾ ਸਾਹਿਬ ਦਾ ਵੀ ਕੀ ਕਹਿਣਾ, ਭੀਮ ਰਾਓ ਦਾ
ਦਾ ਵੀ ਕੀ ਕਹਿਣਾ, ਬਾਬਾ ਸਾਹਿਬ ਦਾ ਵੀ ਕੀ ਕਹਿਣਾ, ਭੀਮ ਰਾਓ ਦਾ ਵੀ ਕੀ ਕਹਿਣਾ,
ਬਾਬਾ ਸਾਹਿਬ ਦਾ ਵੀ ਕੀ ਕਹਿਣਾ,
ਭੀਮ ਰਾਓ ਦਾ ਵੀ ਕੀ ਕਹਿਣਾ, ਬਾਬਾ ਸਾਹਿਬ ਦਾ ਵੀ ਕੀ ਕਹਿਣਾ, ਭੀਮ ਰਾਓ ਦਾ ਵੀ ਕੀ ਕਹਿਣਾ। ਯੁਗਾਂ ਯੁਗਾਂ ਤੱਕ ਸਹਿ, ਯੁਗਾਂ ਯੁਗਾਂ ਤੱਕ ਸਹਿ,
ਸੱਤ ਕਰਜ਼ਾ ਨਹੀਂ ਲੈਣਾ,
ਸੱਤ ਕਰਜ਼ਾ ਨਹੀਂ ਲੈਣਾ, ਸੱਤ ਕਰਜ਼ਾ ਨਹੀਂ ਲੈਣਾ, ਸੱਤ ਕਰਜ਼ਾ ਨਹੀਂ ਲੈਣਾ, ਸੱਤ ਕਰਜ਼ਾ ਨਹੀਂ ਲੈਣਾ, ਸੱਤ ਕਰਜ਼ਾ ਨਹੀਂ ਲੈਣਾ, ਸੱਤ ਕਰਜ਼ਾ ਨਹੀਂ ਲੈਣਾ।
ਸੋ ਧੰਨਵਾਦ ਹੈ ਤੁਹਾਡਾ। ਸਤਿਕਾਰਯੋਗ ਸਾਥੀ ਮੰਗੂਵਾਲ ਤੋਂ ਆਏ ਹੈ ਬਿੰਦਰ ਭਾਜੀ, ਤੁਹਾਡਾ thank you ਜੀ ਬਹੁਤ ਬਹੁਤ ਜੀ। ਤੁਸੀਂ ਮਾਣ ਪਿਆਰ ਮੁਹੱਬਤ ਦੇ ਕੇ ਗਏ ਹੋ। ਮੇਰੇ ਮਾਤਾਵਾਂ ਵੱਲੋਂ ਜਿਨ੍ਹਾਂ ਵੱਲੋਂ ਪਿਆਰ ਆਇਆ, ਭਰਾਵਾਂ ਵੱਲੋਂ ਪਿਆਰ ਆਇਆ, ਸਤਿਕਾਰਯੋਗ ਵੱਡੇ ਭਰਾ ਹਰਜਿੰਦਰ ਲੱਦੜ ਜੀ, ਸੋਨੂ BANGA ਭਾਜੀ ਵੱਡੇ ਭਰਾ ਨੇ ਮੇਰੇ, ਉਹ ਵੀ ਤਸ਼ਰੀਫ ਲੈ ਕੇ ਬੈਠੇ, ਧੰਨਵਾਦ ਹੈ ਤੁਹਾਡਾ। ਤੁਸੀਂ ਪ੍ਰਬੰਧਕ ਕਮੇਟੀ ਵਾਲੇ ਬੈਠੇ ਹੋ। ਬਾਰਾਂ ਹਜ਼ਾਰ ਪਲੱਸ ਪਿੰਡ ਹੈ ਪੰਜਾਬ ਦਾ, ਬਾਰਾਂ ਹਜ਼ਾਰ ਪਲੱਸ ਪਿੰਡ ਹੈ ਪੰਜਾਬ ਦੇ, ਤੇ ਪੰਜਾਬ ਦੇ ਬਹੁਤ ਸਾਰੇ ਪਿੰਡ ਬਾਬਾ ਸਾਹਿਬ ਦਾ ਪ੍ਰੋਗਰਾਮ ਇਸ ਕਰਕੇ ਕਰਵਾਉਣ ਤੋਂ ਰਹਿ ਜਾਂਦੇ ਆ ਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਦੇ ਪ੍ਰੋਗਰਾਮ ਤੇ ਕਮੇਟੀਆਂ ਕੋਲੋਂ ਲੰਗਰ ਨਹੀਂ ਲੱਗਦਾ। ਬਹੁਤ ਸਾਰੇ ਪ੍ਰੋਗਰਾਮ ਲੰਗਰ ਕਰਕੇ ਰਹਿ ਜਾਂਦੇ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਦੇ ਕੋਈ ਗੁਰਦੁਆਰੇ ਨਹੀਂ ਹੈਗੇ, ਕੋਈ ਗੱਲੇ ਨਹੀਂ ਹੈਗੇ। ਇਹ ਨੌਜਵਾਨਾਂ ਨੂੰ ਆਪ ਉੱਠ ਕੇ ਯਤਨ ਕਰਨੇ ਪੈਂਦੇ ਆ, ਕੋਲੋਂ ਪੈਸੇ ਪਾਉਣੇ ਪੈਂਦੇ ਆ ਤੇ ਪਿੰਡ ਵਿੱਚੋਂ ਘਾਲ ਜਾਂ ਉਗਰਾਹੀ ਇਕੱਠੀ ਕਰਨੀ ਪੈਂਦੀ ਹੈ। ਤੇ ਬਹੁਤ ਸਾਰੇ ਲੋਕ ਬਾਬਾ ਸਾਹਿਬ ਦੇ ਪ੍ਰੋਗਰਾਮ ਤੇ ਪੈਸੇ ਦੇਣੇ ਚੰਗੇ ਵੀ ਨਹੀਂ ਸਮਝਦੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਦੇਖਣ ਨੂੰ ਜਾਦੂਗਰ ਜਿਹੇ ਨਹੀਂ ਲੱਗਦੇ। ਇਹ ਬਾਬਾ ਜਿਹਾ ਨਹੀਂ ਲੱਗਦਾ ਬਾਬਾ ਸਾਹਿਬ ਦੇਖਣ ਨੂੰ, ਇਹਨੇ ਪੈਂਟ ਕੋਟ ਪਾਇਆ, ਉਹ ਜੈਂਟਲਮੈਨ ਜਿਹਾ ਲੱਗਦਾ। ਇਸ ਕਰਕੇ ਉਹਦਾ ਪ੍ਰੋਗਰਾਮ ਤੇ ਏਦਾਂ ਲੱਗਦਾ ਕਿ ਲੋਕਾਂ ਨੂੰ ਇੱਥੋਂ ਕਿਹੜਾ ਕੁਝ ਮਿਲਣਾ ਆ, ਇਹ ਕਿਹੜਾ ਬਾਬਾ, ਇਹਨੇ ਕਿਹੜਾ ਕੋਈ ਸੁੱਖ ਪੂਰੀ ਕਰਨੀ ਆ। ਪਰ ਮੈਂ ਦੱਸਣਾ ਚਾਹੁੰਦਾ, ਇਹ ਫਕੀਰੀਆਂ ਵੀ ਸਭ ਤੋਂ ਪਹਿਲਾਂ ਦੂਰ ਦੂਰ ਭੱਜਦੀਆਂ ਸੀ, ਇਹ ਸੰਵਿਧਾਨ ਤੋਂ ਬਾਅਦ ਸਾਨੂੰ ਮਿਲਣ ਲੱਗੀਆਂ। ਜਿੱਥੇ ਸੁੱਖਾਂ ਸੁੱਖਣ ਜਾਂਦੇ ਹੋ, ਇਹ ਗੱਦੀਆਂ ਵੀ ਸਭ ਤੋਂ ਪਹਿਲਾਂ ਭੱਜਦੀਆਂ ਸੀ। ਤੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਜੇ ਅਸੀਂ ਬਾਬਾ ਸਾਹਿਬ ਦੇ ਪ੍ਰੋਗਰਾਮ ਤੇ ਪੈਸੇ ਨਾ ਦੇਵਾਂਗੇ, ਖਰਿਆ ਪ੍ਰੋਗਰਾਮ ਹੋਣਾ ਹੀ ਨਹੀਂ। ਪਰ ਮੈਂ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਦੀਆਂ ਟੀ-ਸ਼ਰਟਾਂ ਏਦਾਂ ਨਹੀਂ ਵਿਕਦੀਆਂ, ਇਹ ਬਾਬਾ ਸਾਹਿਬ ਦੇ ਪੈਨ ਏਦਾਂ ਨਹੀਂ ਵਿਕਦੇ।
DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਮਿਹਰਬਾਨੀ, ਸ਼ੁਕਰੀਆ, ਧੰਨਵਾਦ।